ਤੇਰਾ ਇਕਬਾਲ ਪਿਆਰੇ, ਰੌਸ਼ਨ ਹੈ ਜੱਗ ਵਿੱਚ ਸਾਰੇ, ਮਿੱਠੀ ਤੇਰੇ ਨਾਮ ਦੀ ਫਹਾਰ, ਸੋਭਾ ਤੇਰੀ ਅਪਾਰ ਅਪਾਰ।
ਆਓ ਰਹਿਮਤ ਦਾ ਮੀਂਹ ਬਰਸਾ ਦੇ, ਪਲ ਭਰ ਜਲਵਾ ਦਿਖਲਾ ਦੇ, ਚੜ੍ਹ ਜਾਏ ਖੁਮਾਰੀ ਭਰਪੂਰ, ਚਰਨਾਂ 'ਚ ਰੱਖਣਾ ਹਜ਼ੂਰ।
ਓ ਦਾਸਣ ਚੱਲਿਆ ਈ ਦੂਰ ਤੋਂ, ਲੈਵਣ ਲਈ ਲੋ ਨੂਰ ਤੋਂ, ਜਨਮਾਂ ਦੀ ਲਓ ਸਿਆਹੀ, ਚਮਕਾਂ ਵਧ ਕੋਹੇ ਨੂਰ ਤੋਂ, ਜ਼ਖਮ ਖਦੇੜੇ ਭਰਦਾ, ਖੁਸ਼ੀਆਂ ਨਾਲ ਖੇੜੇ ਭਰਦਾ, ਲੋਚਦੀ ਵਰਾਗਣ ਪਿਆਰ, ਸੋਭਾ ਤੇਰੀ ਅਪਾਰ ਅਪਾਰ।
ਆਓ ਅਕਲਾਂ ਦੀ ਲਾ ਜੋ ਚਾਬੀ, ਚਾਨਣ ਹੋਏ ਵਾਂਗ ਮਤਾਬੀ, ਰੌਸ਼ਨ ਦਿਮਾਗ ਕਰ ਦਿਓ, ਖਿੜ ਜੇ ਜਿਉਂ ਫੁੱਲ ਗੁਲਾਬੀ, ਮਹਿਕਾਂ ਨਾਲ ਭਰ ਦਿਓ ਵਿਹੜਾ, ਜੀਵਨ ਤੇ ਆ ਜਾਏ ਖੇੜਾ, ਚਾੜ੍ਹ ਦਿਓ ਬਾਣੀ ਦਾ ਸਰੂਰ, ਚਰਨਾਂ 'ਚ ਰੱਖਣਾ ਹਜ਼ੂਰ।
ਆਓ ਭੁੱਲ ਕੇ ਤੇਰੀ ਪ੍ਰੇਮ ਕਹਾਣੀ, ਮਾਨਸ ਹੋ ਗਿਆ ਅਭਿਮਾਨੀ, ਮਾੜੇ ਨੂੰ ਮਾਲੀ ਆਖਦੇ, ਮੂਰਖ ਨੂੰ ਕਹੇ ਗਿਆਨੀ, ਸਾਰਾ ਕੁਝ ਪ੍ਰੀਤਮ ਤੇਰਾ, ਚਾਨਣ ਦਿਨ ਰਾਤ ਹਨੇਰਾ, ਸੋਹਣੇ ਤੇਰੇ ਚੋਜ ਕਰਤਾਰ, ਸੋਭਾ ਤੇਰੀ ਅਪਾਰ ਅਪਾਰ।
ਗਾਉਂਦੀ ਹੈ ਲੱਖ 84, ਨਿਰਭਉ ਤੂੰ ਸਦ ਅਬਿਨਾਸੀ, ਅਰਬਾਂ ਹੱਥ ਜੀਭਾਂ ਹੋਵਣ, ਸੋਭਾ ਲਿਖ ਗਾਏ ਨ ਜਾਸੀ, ਧਰਤੀ ਵਿੱਚ ਹੀਰੇ ਪੰਨੇ, ਕੋਟਾਂ ਗੁਣ ਵੰਨ ਸਵੰਨੇ, ਨੇੜੇ ਵਸੇ ਕਿਸੇ ਤੋਂ ਨਾ ਦੂਰ, ਚਰਨਾਂ 'ਚ ਰੱਖਣਾ ਹਜ਼ੂਰ।
ਜਰਰੇ ਤੋਂ ਨਦੀਆਂ ਭਰਦਾ, ਰਾਈ ਤੋਂ ਪਰਬਤ ਕਰਦਾ, ਸ਼ਾਹਾਂ ਤੋਂ ਭੀਖ ਮੰਗਾ ਦੇ, ਕੰਗਲੇ ਨੂੰ ਸ਼ਾਹ ਦਾ ਵਰਦਾ, ਅਚਰਜ ਤੋਂ ਗੁਣੀ ਗਹੀਰਾ, ਕੋਲੇ ਨੂੰ ਕਰ ਦਿਓ ਹੀਰਾ, ਗਿਆਨ ਨਾਲ ਕਰੋ ਸ਼ਾਰ ਸ਼ਾਰ, ਸੋਭਾ ਤੇਰੀ ਅਪਾਰ ਅਪਾਰ।
ਆਓ ਪ੍ਰੇਮ ਦੀ ਹਵਾ ਵਗਾ ਦੇ, ਦੁਬਿਧਾ ਨੂੰ ਦੂਰ ਭਜਾ ਦੇ, ਜਿਗ ਚੋਂ ਕੱਢ ਕਤੂਰਤ, ਗਲਿਆਂ ਵਿੱਚ ਬਾਹੀਂ ਪਵਾ ਦੇ। ਨਫ਼ਰਤ ਨੂੰ ਲਾ ਦਿਓ ਖੂੰਜੇ, ਹਰ ਥਾਂ ਮੁਹੱਬਤ ਗੂੰਜੇ। ਦੌੜ ਜਾਵੇ ਦਿਲਾਂ ਚੋਂ ਗਰੂਰ, ਚਰਨਾਂ 'ਚ ਰੱਖਣਾ ਹਜ਼ੂਰ।
ਓ ਤੂੰ ਹੀ ਧਰੀ ਅੰਬਰ ਰਚੇ, ਹੋ ਹੋ ਹੋ, ਤੂੰ ਹੀ ਧਰੀ ਅੰਬਰ ਰਚੇ, ਰਵ ਸਸ ਇੰਦਾ ਤੇਰੇ ਬੱਚੇ। ਪੁੱਜਦੇ ਥਲ ਭੱਠੀਆਂ ਵਾਂਗਰਾ, ਉੱਥੇ ਵੀ ਜੀਵਨ ਨੱਚੇ। ਤੇਰਾ ਪਸਾਰ ਨਿਆਰਾ, ਸਗਲੀ ਨੂੰ ਮੋਹਣ ਹਾਰਾ, ਹਰ ਪਾਸੇ ਝਿੰਮਾਂ ਦਾ ਖੁਮਾਰ, ਸੋਭਾ ਤੇਰੀ ਅਪਾਰ ਅਪਾਰ।
ਆਓ ਹਨਰਾਂ ਤੋਂ ਜਾ ਬਲਿਹਾਰੇ, ਜਲ ਤੇ ਪਰਬਤ ਖਲਿਆਰੇ, ਧਰਤੀ ਤੋਂ ਕਈ ਗੁਣਾ ਵੱਡੇ, ਗਗਨਾਂ ਵਿੱਚ ਚਮਕਣ ਤਾਰੇ। ਭੂਰੇ ਨਾਲ ਪਿਆਰ ਵੀ ਰੱਖੀਂ, ਸਭਨਾਂ ਦੀ ਸਾਰ ਵੀ ਰੱਖੀਂ। ਚੰਨਾ ਤੇਰਾ ਸੋਹਣਾ, ਚੰਨਾ ਤੇਰਾ ਸੋਹਣਾ ਦਸਤੂਰ, ਚਰਨਾਂ 'ਚ ਰੱਖਣਾ ਹਜ਼ੂਰ।
ਓ ਆਪ ਦੀ ਰਹਿਮਤ ਕੇਰੀ, ਵਸੇ ਏ ਦੁਨੀਆ ਤੇਰੀ। ਐਟਮ ਦੀ ਹਵਾ ਨਾ ਸਾੜੇ, ਜਗਤ ਨੂੰ ਖਾਹਿਸ਼ ਹੈ ਮੇਰੀ। ਪੂਰਬ ਤੇ ਪੱਛਮ ਹੱਸੇ, ਉੱਤਰ ਤੇ ਦੱਖਣ ਵਸੇ, ਕੋਈ ਨਾ ਕਰੇ ਖੂਨ ਦਾ ਵਪਾਰ, ਸੋਭਾ ਤੇਰੀ ਅਪਾਰ ਅਪਾਰ।
ਸੱਚ ਦਾ ਖੜਕਾ ਦਿਓ ਡੰਕਾ, ਹਿਰਦਿਆਂ ਚੋਂ ਕੱਢ ਦਿਓ ਸ਼ੰਕਾ। ਬਰਸੇ ਪਿਆ ਨੂਰ ਜ਼ਬਾਨੋਂ, ਤੇਰਾ ਜਸ ਗਾਵੇ ਬੈਂਕਾ। ਸੰਧੂਆਂ ਦੀ ਤਰਜ਼ ਬਿਆਨੀ, ਮੱਖਣ ਸਿੰਘ ਨਾਲ ਗਿਆਨੀ, ਤੇਰੇ ਰੰਗੀ ਰਹੀਏ ਨੂਰ ਨੂਰ, ਚਰਨਾਂ 'ਚ ਰੱਖਣਾ ਹਜ਼ੂਰ।
ਓ ਤੇਰਾ ਇਕਬਾਲ ਪਿਆਰੇ, ਰੌਸ਼ਨ ਹੈ ਜੱਗ ਵਿੱਚ ਸਾਰੇ। ਮਿੱਠੀ ਤੇਰੇ ਮਿੱਠੀ ਤੇਰੇ ਨਾਮ ਦੀ ਫੁਹਾਰ, ਸੋਭਾ ਤੇਰੀ ਅਪਾਰ ਅਪਾਰ।
ਓ ਰਹਿਮਤ ਦਾ ਮੀਂਹ ਬਰਸਾ ਦੇ, ਪਲ ਭਰ ਜਲਵਾ ਦਿਖਲਾ ਦੇ। ਚੜ੍ਹ ਜਾਏ ਖੁਮਾਰੀ ਭਰਪੂਰ, ਚਰਨਾਂ 'ਚ ਰੱਖਣਾ ਹਜ਼ੂਰ।
ਓ ਸੋਭਾ ਤੇਰੀ ਅਪਾਰ ਅਪਾਰ।
ਚਰਨ।